ਕਿਵੇਂ ਤਿਆਰ ਕੀਤੀ ਜਾਂਦੀ ਹੈ ਮਿਰਚ ਸਰਪੇ, ਇਸ 'ਚ ਕੀ ਭਰਿਆ ਜਾਂਦਾ ਤਾਂ ਜੋ ਹੋ ਜਾਂਦੀ ਹੈ ਇਹ ਇੰਨੀ ਖਤਰਨਾਕ? ਆਓ ਜਾਣਦੇ ਹਾਂ ਇਸ ਦੇ ਬਾਰੇ ਪੂਰੀ ਜਾਣਕਾਰੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਹਰ ਕੋਈ ਔਰਤਾਂ ਨੂੰ ਉਹਨਾਂ ਦੀ ਸੁਰੱਖਿਆ ਲਈ ਸਲਾਹ ਦਿੰਦਿਆਂ ਆਪਣੇ ਨਾਲ ਮਿਰਚ ਸਰਪੇ ਰੱਖਣ ਲਈ ਕਹਿੰਦਾ ਹੈ, ਜਿਸ ਨੂੰ ਆਪਾਂ ਪੇਪਰ ਸਰਪੇ ਵੀ ਕਹਿ ਦਿੰਦੇ ਹਾਂ। ਕਈ ਵਾਰ ਪੁਲਿਸ ਵੀ ਇਸ ਦੀ ਵਰਤੋਂ ਕਰਦੀ ਹੈ। ਜੇਕਰ ਇਹ ਹਵਾ ਵਿੱਚ ਹੀ ਛਿੜਕਿਆ ਜਾਵੇ ਤਾਂ ਵਿਅਕਤੀ ਪਰੇਸ਼ਾਨ ਹੋ ਜਾਂਦਾ ਹੈ, ਉਹ ਕੁਝ ਸਮੇਂ ਲਈ ਦੇਖਣ ਤੋਂ ਅਸਮਰੱਥ ਹੋ ਜਾਂਦਾ ਹੈ। ਜੇਕਰ ਹਵਾ ਵਿੱਚ ਪੇਪਰ ਸਰਪੇ ਦਾ ਛਿੜਕਾਅ ਕੀਤਾ ਜਾਵੇ ਤਾਂ ਇਸ ਨਾਲ ਅੱਖਾਂ ਵਿੱਚ ਗੰਭੀਰ ਜਲਨ ਹੋਣ ਲੱਗ ਜਾਂਦੀ ਹੈ ਅਤੇ ਉੱਥੇ ਮੌਜੂਦ ਲੋਕਾਂ ਦੀਆਂ ਅੱਖਾਂ ਖੁੱਲ੍ਹੀਆਂ ਰੱਖਣੀਆਂ ਮੁਸ਼ਕਲ ਹੋ ਜਾਂਦੀਆਂ ਹਨ। ਨਾਲ ਹੀ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ ਅਤੇ ਖੰਘ ਹੁੰਦੀ ਹੈ। ਜੇਕਰ ਕਿਸੇ ਦੇ ਚਿਹਰੇ ਜਾਂ ਅੱਖਾਂ ਦੇ ਸਾਹਮਣੇ ਇਸ ਦਾ ਛਿੜਕਾਅ ਕੀਤਾ ਜਾਵੇ ਤਾਂ ਉਹ ਵਿਅਕਤੀ ਜਲਨ ਅਤੇ ਦਰਦ ਦੇ ਕਾਰਨ ਕੁਝ ਵੀ ਕਰਨ ਤੋਂ ਅਸਮਰੱਥ ਹੋ ਜਾਂਦਾ ਹੈ। ਜੇਕਰ ਅਸੀਂ ਪੇਪਰ ਸਰਪੇ ਨੂੰ ਸਰਲ ਭਾਸ਼ਾ ਵਿੱਚ ਸਮਝਾਉਂਦੇ ਹਾਂ ਤਾਂ ਤੁਸੀਂ ਇਸ ਨੂੰ ਮਿਰਚ ਸਰਪੇ ਵੀ ਕਹਿ ਸਕਦੇ ਹੋ। ਖੈਰ, ਇਸ ਦੇ ਬਹੁਤ ਸਾਰੇ ਉਪਯੋਗ ਹਨ। ਹਾਲਾਂਕਿ ਇਹ ਜਨਤਕ ਵਰਤੋਂ ਲਈ ਘੱਟ ਦਬਾਅ ਵਾਲੇ ਕੇਨ ਵਿੱਚ ਆਉਂਦਾ ਹੈ। ਅਸਲ ਵਿੱਚ ਇਹ ਸਰਪੇ ਵਿੱਚ ਸਭ ਤੋਂ ਮਹੱਤਵਪੂਰਨ ਤੱਤ ਕੈਪਸੀਕਮ ਹੁੰਦਾ ਹੈ, ਜੋ ਕਿ ਸ਼ਿਮਲਾ ਮਿਰਚ ਤੋਂ ਬਣਿਆ ਹੁੰਦਾ ਹੈ। ਅੰਗਰੇਜ਼ੀ ਵਿੱਚ ਇਸ ਨੂੰ ਬੇਲ ਪੇਪਰ ਵੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਜੋ ਹਰੀ ਮਿਰਚ ਹੁੰਦੀ ਹੈ, ਉਸ ਨੂੰ ਚਿੱਲੀ ਪੇਪਰ ਕਿਹਾ ਜਾਂਦਾ ਹੈ। ਇਸ ਨੂੰ ਪੀਸ ਕੇ ਹੀ ਮਿਰਚ ਸਰਪੇ ਤਿਆਰ ਕੀਤੀ ਜਾਂਦੀ ਹੈ। ਮਿਰਚਾਂ ਨੂੰ ਕੱਟਣ ਤੋਂ ਬਾਅਦ ਜੇਕਰ ਤੁਸੀਂ ਗਲਤੀ ਨਾਲ ਵੀ ਆਪਣੀ ਅੱਖਾਂ ਨੂੰ ਛੂਹ ਲੈਂਦੇ ਹੋ ਤਾਂ ਅੱਖਾਂ ਵਿੱਚ ਜਲਨ ਕਾਰਨ ਤੁਹਾਡੀ ਹਾਲਤ ਵਿਗੜ ਜਾਂਦੀ ਹੈ। ਅਜਿਹੀ ਸਥਿਤੀ ਵਿੱਚ ਕਾਗਜ਼ਾਂ ਨੂੰ ਰਗੜਨ ਤੋਂ ਬਾਅਦ ਜੋ ਤੇਲ ਨਿਕਲਦਾ ਹੈ, ਉਹਨੂੰ ਓਲੀਓਰੇਜ਼ਿਨ ਸ਼ਿਮਲਾ ਮਿਰਚ ਕਿਹਾ ਜਾਂਦਾ ਹੈ। ਇਹ ਵੀ ਤੁਹਾਡੀਆਂ ਅੱਖਾਂ ਵਿੱਚ ਜਲਨ ਦਾ ਕਾਰਨ ਬਣ ਜਾਂਦਾ ਹੈ। ਇਹ ਮਿਰਚ ਸਪਰੇਅ ਵਿੱਚ ਵਰਤਿਆ ਜਾਂਦਾ ਹੈ। ਕਈ ਵਾਰ ਪੁਲਿਸ ਭੀੜ ਨੂੰ ਕਾਬੂ ਕਰਨ ਲਈ ਇਸ ਮਿਰਚ ਸਪਰੇਅ ਦੀ ਵਰਤੋਂ ਕਰਦੀ ਹੈ। ਜੇਕਰ ਕੋਈ ਸੈਰ ਕਰਦੇ ਸਮੇਂ ਤੁਹਾਡੇ 'ਤੇ ਹਮਲਾ ਕਰਦਾ ਹੈ ਤਾਂ ਇਸ ਸਪਰੇਅ ਦੀ ਮਦਦ ਨਾਲ ਉਸ ਨੂੰ ਪਿੱਛਾ ਛੁਡਵਾਉਣ ਲਈ ਮਜਬੂਰ ਕੀਤਾ ਜਾ ਸਕਦਾ ਹੈ।